ਇਹ ਇੱਕ ਕਹਾਣੀ ਹੈ ਜੋ ਪੰਜਾਬ ਦੇ ਇੱਕ ਪਿੰਡ ਦੇ ਆਲੇ-ਦੁਆਲੇ ਘੁੰਮਦੀ ਹੈ, ਜਿੱਥੇ ਰਿਸ਼ਤਿਆਂ ਦੀ ਕੜਵਾਹਟ ਅਤੇ ਪਿਆਰ ਦੇ ਰੰਗਾਂ ਨੂੰ ਮਨੁੱਖੀ ਸੁਭਾਅ ਦੇ ਨਜ਼ਰੀਏ ਤੋਂ ਦੇਖਿਆ ਗਿਆ ਹੈ। ਕਾਲੀ ਭਾਬੀ ਤੇ ਗੋਰੀ ਨਣਦ। ਪਿੰਡ ਦੇ ਲੋਕਾਂ ਦੀਆਂ ਗੱਲਾਂ ਦਾ ਕੋਈ ਅੰਤ ਨਹੀਂ ਹੁੰਦਾ। ਜਦੋਂ ਜਸਬੀਰ ਦਾ ਵਿਆਹ ਹੋਇਆ ਤਾਂ ਪੂਰੇ ਪਿੰਡ ਵਿੱਚ ਚਰਚਾ ਛਿੜ ਗਈ। ਜਸਬੀਰ ਆਪ ਤਾਂ ਕਣਕ ਵੰਨੇ ਰੰਗ ਦਾ ਸੀ, ਪਰ ਉਸ ਦੀ ਪਤਨੀ ਨਸੀਬ ਦਾ ਰੰਗ ਕਾਫ਼ੀ ਪੱਕਾ, ਯਾਨੀ ਸਾਂਵਲਾ ਸੀ। ਦੂਜੇ ਪਾਸੇ ਜਸਬੀਰ ਦੀ ਛੋਟੀ ਭੈਣ ਕਿਰਨ ਦੁੱਧ ਵਰਗੀ ਚਿੱਟੀ ਸੀ। ਪਿੰਡ ਦੀਆਂ ਤੀਵੀਆਂ ਨੇ ਪਹਿਲੇ ਦਿਨ ਹੀ ਨਾਂ ਰੱਖ ਦਿੱਤਾ, ਕਾਲੀ ਭਾਬੀ ਤੇ ਗੋਰੀ ਨਣਦ। ਸ਼ੁਰੂਆਤੀ ਦਿਨ ਅਤੇ ਵਿਅੰਗ। ਨਸੀਬ ਇੱਕ ਬਹੁਤ ਹੀ ਸੁਲਝੀ ਹੋਈ ਅਤੇ ਸਬਰ ਵਾਲੀ ਔਰਤ ਸੀ। ਉਸ ਨੂੰ ਪਤਾ ਸੀ ਕਿ ਉਸ ਦਾ ਰੰਗ ਪੱਕਾ ਹੈ, ਪਰ ਉਸ ਦੇ ਸੰਸਕਾਰ ਬਹੁਤ ਉੱਚੇ ਸਨ। ਉਹ ਸਵੇਰੇ 4 ਵਜੇ ਉੱਠਦੀ, ਸਾਰੇ ਘਰ ਦਾ ਕੰਮ ਕਰਦੀ, ਪਸ਼ੂਆਂ ਨੂੰ ਸਾਂਭਦੀ ਅਤੇ ਸੱਸ ਸਹੁਰੇ ਦੀ ਸੇਵਾ ਕਰਦੀ। ਪਰ ਕਿਰਨ, ਜੋ ਆਪਣੇ ਰੂਪ ਦੇ ਹੰਕਾਰ ਵਿੱਚ ਰਹਿੰਦੀ ਸੀ, ਅਕਸਰ ਆਪਣੀ ਭਾਬੀ ਨੂੰ ਨੀਵਾਂ ਦਿਖਾਉਣ ਦਾ ਕੋਈ ਮੌਕਾ ਨਹੀਂ ਛੱਡਦੀ ਸੀ। ਉਹ ਅਕਸਰ ਕਹਿੰਦੀ, "ਭਾਬੀ, ਤੂੰ ਬਾਹਰ ਧੁੱਪੇ ਨਾ ਜਾਇਆ ਕਰ, ਪਹਿਲਾਂ ਹੀ ਰੰਗ ਇੰਨਾ ਗੂੜ੍ਹਾ ਹੈ, ਕਿਤੇ ਹੋਰ ਨਾ ਸੜ ਜਾਵੇ।" ਨਸੀਬ ਸਿਰਫ਼ ਮੁਸਕਰਾ ਦਿੰਦੀ। ਉਸ ਨੂੰ ਪਤਾ ਸੀ ਕਿ ਰੂਪ ਚਾਰ ਦਿਨਾਂ ਦਾ ਹੁੰਦਾ ਹੈ, ਪਰ ਗੁਣ ਉਮਰ ਭਰ ਸਾਥ ਨਿਭਾਉਂਦੇ ਹਨ। ਵਿਤਕਰੇ ਦੀ ਦੀਵਾਰ। ਘਰ ਵਿੱਚ ਜਦੋਂ ਵੀ ਕੋਈ ਪ੍ਰਾਹੁਣਾ ਆਉਂਦਾ, ਸੱਸ ਹਮੇਸ਼ਾ ਕਿਰਨ ਨੂੰ ਅੱਗੇ ਕਰਦੀ। ਨਸੀਬ ਨੂੰ ਰਸੋਈ ਵਿੱਚ ਹੀ ਰੱਖਿਆ ਜਾਂਦਾ, ਤਾਂ ਜੋ ਕੋਈ ਇਹ ਨਾ ਕਹੇ ਕਿ ਜਸਬੀਰ ਦੀ ਵਹੁਟੀ ਦਾ ਰੰਗ ਦੱਬਿਆ ਹੋਇਆ ਹੈ। ਇੱਕ ਵਾਰ ਪਿੰਡ ਵਿੱਚ ਵਿਆਹ ਸੀ। ਕਿਰਨ ਨੇ ਬਹੁਤ ਮਹਿੰਗਾ ਗੁਲਾਬੀ ਸੂਟ ਪਾਇਆ। ਨਸੀਬ ਨੇ ਵੀ ਇੱਕ ਸਾਦਾ ਜਿਹਾ ਸੂਟ ਪਾਇਆ ਸੀ। ਲੋਕਾਂ ਨੇ ਕਿਰਨ ਦੀ ਬਹੁਤ ਤਾਰੀਫ਼ ਕੀਤੀ, ਪਰ ਨਸੀਬ ਵੱਲ ਕਿਸੇ ਨੇ ਗੌਰ ਨਾ ਕੀਤੀ। ਕਿਰਨ ਨੇ ਹੱਸ ਕੇ ਕਿਹਾ, "ਭਾਬੀ, ਗੁਲਾਬੀ ਰੰਗ ਗੋਰਿਆਂ ਤੇ ਹੀ ਜੱਚਦਾ ਹੈ।" ਨਸੀਬ ਨੇ ਸ਼ਾਂਤੀ ਨਾਲ ਜਵਾਬ ਦਿੱਤਾ, "ਧੀਏ, ਕੱਪੜੇ ਤਾਂ ਸਰੀਰ ਢਕਣ ਲਈ ਹੁੰਦੇ ਨੇ, ਰੰਗ ਤਾਂ ਰੱਬ ਦੀ ਦੇਣ ਹੈ।" ਵਕਤ ਦਾ ਪਹੀਆ। ਸਮਾਂ ਬੀਤਦਾ ਗਿਆ। ਕਿਰਨ ਦਾ ਵਿਆਹ ਇੱਕ ਅਮੀਰ ਘਰ ਵਿੱਚ ਹੋ ਗਿਆ। ਉਹ ਆਪਣੇ ਰੂਪ ਦੇ ਦਮ ਤੇ ਉੱਥੇ ਰਾਜ ਕਰਨਾ ਚਾਹੁੰਦੀ ਸੀ, ਪਰ ਉੱਥੇ ਉਸ ਦੀ ਸੱਸ ਬਹੁਤ ਸਖ਼ਤ ਨਿਕਲੀ। ਕਿਰਨ ਨੂੰ ਘਰ ਦਾ ਕੰਮ ਕਰਨਾ ਨਹੀਂ ਆਉਂਦਾ ਸੀ, ਕਿਉਂਕਿ ਪੇਕੇ ਘਰ ਉਸਨੇ ਕਦੇ ਪੈਰ ਨਹੀਂ ਸੀ ਹਿਲਾਇਆ। ਦੂਜੇ ਪਾਸੇ ਨਸੀਬ ਨੇ ਆਪਣੇ ਸੁਭਾਅ ਨਾਲ ਸਾਰੇ ਪਿੰਡ ਦਾ ਦਿਲ ਜਿੱਤ ਲਿਆ ਸੀ। ਜਦੋਂ ਜਸਬੀਰ ਦੇ ਮਾਤਾ ਜੀ ਬਿਮਾਰ ਹੋਏ ਤਾਂ ਨਸੀਬ ਨੇ ਦਿਨ ਰਾਤ ਇੱਕ ਕਰ ਦਿੱਤੀ। ਉਹ ਉਹਨਾਂ ਦੀ ਗੰਦਗੀ ਸਾਫ਼ ਕਰਦੀ, ਸਮੇਂ ਸਿਰ ਦਵਾਈ ਦਿੰਦੀ। ਜਸਬੀਰ ਨੂੰ ਅਹਿਸਾਸ ਹੋਇਆ ਕਿ ਉਸ ਦੀ ਪਤਨੀ ਦਾ ਰੰਗ ਭਾਵੇਂ ਕਾਲਾ ਹੈ, ਪਰ ਉਸ ਦਾ ਦਿਲ ਸੋਨੇ ਵਰਗਾ ਹੈ। ਕਿਰਨ ਤੇ ਆਈ ਮੁਸੀਬਤ। ਇੱਕ ਦਿਨ ਖ਼ਬਰ ਆਈ ਕਿ ਕਿਰਨ ਬਹੁਤ ਬਿਮਾਰ ਹੈ। ਉਸ ਨੂੰ ਚਮੜੀ ਦੀ ਕੋਈ ਭਿਆਨਕ ਬਿਮਾਰੀ ਹੋ ਗਈ ਸੀ, ਜਿਸ ਕਾਰਨ ਉਸ ਦੇ ਚਿਹਰੇ ਤੇ ਦਾਗ ਪੈ ਗਏ। ਉਸ ਦਾ ਉਹ ਗੋਰਾ ਰੰਗ, ਜਿਸ ਤੇ ਉਸ ਨੂੰ ਮਾਣ ਸੀ, ਹੁਣ ਫਿੱਕਾ ਪੈ ਗਿਆ ਸੀ। ਉਸ ਦੇ ਸਹੁਰੇ ਪਰਿਵਾਰ ਨੇ ਉਸ ਦੀ ਸਾਰ ਲੈਣੀ ਛੱਡ ਦਿੱਤੀ। ਜਦੋਂ ਨਸੀਬ ਨੂੰ ਪਤਾ ਲੱਗਾ, ਉਸ ਨੇ ਜਸਬੀਰ ਨੂੰ ਕਿਹਾ, "ਆਪਾਂ ਕਿਰਨ ਨੂੰ ਘਰ ਲੈ ਕੇ ਆਉਂਦੇ ਹਾਂ, ਉਹ ਸਾਡੀ ਧੀ ਹੈ।" ਅਸਲੀ ਖੂਬਸੂਰਤੀ ਦੀ ਪਛਾਣ। ਕਿਰਨ ਜਦੋਂ ਵਾਪਸ ਆਈ, ਉਹ ਸ਼ੀਸ਼ਾ ਦੇਖਣ ਤੋਂ ਵੀ ਡਰਦੀ ਸੀ। ਉਹ ਰੋ ਰਹੀ ਸੀ। ਨਸੀਬ ਨੇ ਉਸ ਦਾ ਸਿਰ ਆਪਣੀ ਗੋਦ ਵਿੱਚ ਰੱਖਿਆ। ਨਸੀਬ ਨੇ ਮਹੀਨਿਆਂ ਤੱਕ ਕਿਰਨ ਦੀ ਸੇਵਾ ਕੀਤੀ, ਦੇਸੀ ਨੁਸਖਿਆਂ ਨਾਲ ਉਸ ਦੀ ਚਮੜੀ ਠੀਕ ਕੀਤੀ ਅਤੇ ਸਭ ਤੋਂ ਵੱਡੀ ਗੱਲ, ਉਸ ਨੂੰ ਮਾਨਸਿਕ ਤੌਰ ਤੇ ਮਜ਼ਬੂਤ ਕੀਤਾ। ਕਿਰਨ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਸ ਨੇ ਰੋਂਦੇ ਹੋਏ ਨਸੀਬ ਦੇ ਹੱਥ ਫੜ ਲਏ ਅਤੇ ਕਿਹਾ, "ਭਾਬੀ, ਮੈਂ ਗੋਰੀ ਹੋ ਕੇ ਵੀ ਮਨ ਦੀ ਕਾਲੀ ਸੀ ਤੇ ਤੁਸੀਂ, ਜਿਸ ਨੂੰ ਮੈਂ ਕਾਲੀ ਕਹਿੰਦੀ ਸੀ, ਤੁਹਾਡਾ ਮਨ ਦੁੱਧ ਨਾਲੋਂ ਵੀ ਚਿੱਟਾ ਹੈ। ਅਸਲੀ ਸੁੰਦਰਤਾ ਰੰਗ ਵਿੱਚ ਨਹੀਂ, ਇਨਸਾਨੀਅਤ ਵਿੱਚ ਹੁੰਦੀ ਹੈ।" ਸਿੱਟਾ।
ਪਿੰਡ ਵਾਲੇ ਹੁਣ ਵੀ ਉਹਨਾਂ ਨੂੰ ਕਾਲੀ ਭਾਬੀ ਤੇ ਗੌਰੀ ਨਣਦ ਕਹਿੰਦੇ ਹਨ, ਪਰ ਹੁਣ ਇਹ ਸ਼ਬਦ ਵਿਅੰਗ ਨਹੀਂ, ਬਲਕਿ ਇੱਕ ਮਿਸਾਲ ਬਣ ਗਏ ਹਨ ਕਿ ਕਿਵੇਂ ਇੱਕ ਕਾਲੀ ਕਹੀ ਜਾਣ ਵਾਲੀ ਔਰਤ ਨੇ ਆਪਣੇ ਗੁਣਾਂ ਨਾਲ ਪੂਰੇ ਪਰਿਵਾਰ ਦਾ ਰੰਗ ਰੌਸ਼ਨ ਕਰ ਦਿੱਤਾ।